ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਪਿਛਲੀ ਵੀਡੀਓ ਦੇ ਵਿੱਚ ਇੱਕ ਬਾਈ ਨੇ ਆਪਾਂ ਨੂੰ ਕਮੈਂਟ ਕਰਿਆ ਸੀ ਕਿ ਕਹਿੰਦਾ ਯਾਰ ਆਹ ਤਾਂ ਸਾਡੀ ਮੋਟਰ ਆ ਕਮੈਂਟ ਦੇ ਵਿੱਚ। ਤੇ ਲਓ ਜੀ, ਬਾਈ ਦੀ ਆਪਾਂ ਫੇਰ ਉਸੇ ਮੋਟਰ ਦੇ ਕੋਲ ਜਾ ਕੇ ਵੀਡੀਓ ਜਿਹੜੀ ਉਹ ਬਣਾਉਣ ਆਏ ਆ। ਤੇ ਪਹਿਲਾਂ ਆਪਾਂ ਨੇ ਚਾਰ ਦਿਨ ਪਹਿਲਾਂ ਇੱਥੋਂ ਦੀ ਤੁਹਾਨੂੰ ਵਾਟਰ ਦਾ ਲੈਵਲ ਜਿਹੜਾ ਉਹ ਦਿਖਾਇਆ ਸੀ, ਤੇ ਅੱਜ ਫੇਰ ਤੁਹਾਨੂੰ ਘੱਗਰ ਦਾ ਕੀ ਸਥਿਤੀ ਹੈ, ਤੇ ਉਹੀ ਸੇਮ ਲੋਕੇਸ਼ਨ ਸ਼ਤਰਾਣਾ ਨੇੜੇ, ਤੇ ਇਸ ਤੋਂ ਬਾਅਦ ਅੱਗੇ ਖਨੌਰੀ ਏਰੀਆ। ਤੇ ਇਹ ਅਪਡੇਟ ਦੋਸਤੋ ਸਿਰਫ ਆਪਾਂ ਤੁਹਾਨੂੰ ਪਾਣੀ ਦਾ ਲੈਵਲ ਦਿਖਾਉਣ ਲਈ ਪਾਉਂਦੇ ਹੁੰਦੇ ਆ, ਨਾ ਕੋਈ ਡਰਾਉਣ ਵਾਸਤੇ ਜਾਂ ਕੁਛ, ਕਿਉਂਕਿ ਪਿੱਛੇ ਪਿਛਲੀ ਵੀਡੀਓ 'ਚ ਇੱਕ ਕਮੈਂਟ ਵੀ ਕਰਿਆ ਸੀ, ਕਹਿੰਦਾ ਵੀ ਪਾਣੀ ਦਾ ਲੈਵਲ ਤਾਂ ਵਿੱਚੇ ਆ ਯਾਰ, ਤੁਸੀਂ ਐਵੇਂ ਵੀਡੀਓ ਬਣਾਈ ਜਾਂਦੇ ਹੋ। ਸੋ ਦੋਸਤੋ, ਇਹ ਕੋਈ ਆਪਾਂ ਡਰਾਉਣ ਧਮਕਾਉਣ ਲਈ ਜਾਂ ਕੋਈ ਹੋਰ ਤੁਹਾਡੇ 'ਚ ਕੋਈ ਪੈਨਿਕ ਕ੍ਰੀਏਟ ਕਰਨ ਲਈ ਵੀਡੀਓ ਨਹੀਂ ਬਣਾਉਂਦੇ। ਤੇ ਇਹ ਵੀਡੀਓ ਦੋਸਤੋ ਜਸਟ ਇੱਕ ਤੁਹਾਨੂੰ ਇੱਕ ਇਨਫੋਰਮੇਸ਼ਨ ਕਹਿ ਲਓ ਜਾਂ ਵੀ ਜਾਣਕਾਰੀ ਲਈ ਕਿ ਪਾਣੀ ਆਪਣੀ ਏਰੀਆ ਦੇ ਵਿੱਚ ਜਿਹੜਾ ghaggar nadi ਵਗਦੀ ਆ, ਉਹਦਾ ਦੋਸਤੋ ਸਿਰਫ ਇੱਕ ਤੁਹਾਨੂੰ ਲੈਵਲ ਦੱਸਣ ਲਈ ਆਪਾਂ ਵੀਡੀਓ ਬਣਾਉਂਦੇ ਆ। ਸੋ ਹੁਣ ਆਪਾਂ ਦੋਸਤੋ ਚੱਲਦੇ ਹਾਂ ਥੱਲੇ, ਤੇ ਥੱਲੇ ਚੱਲ ਕੇ ਤੁਹਾਨੂੰ ਸਾਰੀ ਲੋਕੇਸ਼ਨ ਪਹਿਲਾਂ ਵਾਲੀ ਉਹ ਦਿਖਾਉਂਦੇ ਆ। ਤੇ ਇਸ ਟਾਈਮ ਦੋਸਤੋ ਆਪਾਂ ਖੜ੍ਹੇ ਹਾਂ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਫਲਾਈਓਵਰ ਦੇ ਉੱਪਰ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਇੱਥੇ ਨਜ਼ਦੀਕ ਪੈਂਦਾ ਸਭ ਤੋਂ ਸ਼ਤਰਾਣਾ, ਤੇ ਸ਼ਤਰਾਣੇ ਤੋਂ ਬਾਅਦ ਦੋਸਤੋ ਅੱਗੇ ਜਾਂਦਾ ਹੈ ghaggar ਖਨੌਰੀ ਵੱਲ ਨੂੰ। ਤੇ ਚਲੋ ਚੱਲਦੇ ਹਾਂ ਦੋਸਤੋ ਥੱਲੇ, ਤੇ ਥੱਲੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਲੈਵਲ ਕਿੱਥੋਂ ਤੱਕ ਵਧਿਆ ਹੋਇਆ, ਘਟਿਆ ਹੋਇਆ, ਕੀ ਆ। ਚੱਲ ਕੇ ਕਰਦੇ ਹਾਂ ਗੱਲ ਦੋਸਤੋ ਥੱਲੇ ਚੱਲ ਕੇ। ਤਾਂ ਦੋਸਤੋ ਆਪਾਂ ਹੁਣ ਆ ਚੁੱਕੇ ਹਾਂ ਮਤਲਬ ਕਿ ਥੱਲੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਪਿਛਲੀ ਵੀਡੀਓ ਨਾਲੋਂ ਦੋਸਤੋ ਵਹਾਅ ਮਤਲਬ ਤੇਜ਼ ਹੈ, ਪਾਣੀ ਵੀ ਵੱਧ ਹੈ। ਜਿਹੜੀ ਆਪਾਂ ਨੇ ਲਗਭਗ ਪੰਜ ਤਰੀਕ ਨੂੰ ਵੀਡੀਓ ਦੋਸਤੋ ਅਪਲੋਡ ਕੀਤੀ ਸੀ ਆਪਣੇ ਚੈਨਲ ਦੇ ਉੱਤੇ, ਤੇ ਅੱਜ ਫੇਰ ਤੁਹਾਨੂੰ ਅਪਡੇਟ ਦਿੰਨੇ ਆ। ਉਸ ਦਿਨ ਨਾਲੋਂ ਦੋਸਤੋ ਪਾਣੀ ਤਾਂ ਜ਼ਰੂਰ ਇੱਥੇ ਜ਼ਿਆਦਾ, ਪਰ ਇੱਥੇ ਜੋ ਸਥਾਨਕ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਸਵੇਰੇ ਦੋਸਤੋ ਜਿਹੜੀ ਤੁਸੀਂ ਆਹ ਦੜੀ ਦੇਖ ਰਹੇ ਹੋ ਜਿੱਥੇ ਆਹ ਬੂਟੀ ਪਈ ਆ, ਇਹ ਕਹਿੰਦੇ ਵੀ ਸਵੇਰੇ ਇਹ ਡੁੱਬੀ ਹੋਈ ਸੀ, ਪਰ ਹੁਣ ਇਹ ਪਾਣੀ ਜਿਹੜਾ ਦੋਸਤੋ ਉਹ ਮਤਲਬ ਕਿ ਘਟਦਾ ਜਾ ਰਿਹਾ। ਤੇ ਪਰ ਫਿਲਹਾਲ ਹਲੇ ਵੀ ਪਾਣੀ ਦੋਸਤੋ ਕਾਫੀ ਜਿਹੜਾ ਉਹ ਪਿੱਛੋਂ ਆ ਰਿਹਾ, ਪਰ ਇਹ ਇਹਦਾ ਲੈਵਲ ਦੋਸਤੋ ਪਰ ਹੌਲੀ ਹੌਲੀ ਸਲੋਲੀ ਸਲੋਲੀ ਘਟਦਾ ਜਿਹੜਾ ਦੋਸਤੋ ਉਹ ਜਾ ਰਿਹਾ, ਜੋ ਕਿ ਇੱਕ ਚਲੋ ਚੰਗੀ ਗੱਲ ਹੈ। ਇਹ ਪਾਣੀ ਮਤਲਬ ਕਿ ਘਟ ਜੇ, ਬਾਹਰ ਨਾ ਨਿਕਲੇ। ਬਾਕੀ ਉਹ ਬਾਈ ਦੀ ਮੋਟਰ ਆਪਾਂ ਤੁਹਾਨੂੰ ਦੁਬਾਰਾ ਦਿਖਾਉਂਦੇ ਹਾਂ ਜਿਹਨੇ ਕਮੈਂਟ ਕਰਿਆ ਸੀ। ਵੀਰੇ ਤੁਸੀਂ ਕਮੈਂਟ ਕਰਿਆ, ਆਪਾਂ ਨੂੰ ਬਹੁਤ ਵਧੀਆ ਲੱਗਿਆ ਕਿ ਇਹ ਸਾਡੀ ਮੋਟਰ ਆ, ਤੇ ਤੁਹਾਡੀ ਮੋਟਰ ਆਪਾਂ ਦੁਬਾਰੇ ਫੇਰ ਆਪਣੀ ਵੀਡੀਓ ਦੇ ਵਿੱਚ ਦਿਖਾਉਂਦੇ ਆ। ਤੇ ਬਾਕੀ ਚਲੋ ਚੱਲਦੇ ਹਾਂ ਥੋੜ੍ਹਾ ਅੱਗੇ ਤੇ ਦਿਖਾਉਂਦੇ ਹਾਂ ਤੁਹਾਨੂੰ ਨਜ਼ਦੀਕ ਜਾ ਕੇ ਹੋਰ ਵਿਊ।
ਤੇ ਦੋਸਤੋ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ ਕਿ ਪੰਜ ਤਰੀਕ ਨਾਲੋਂ ਤਾਂ ਪਾਣੀ ਦਾ ਲੈਵਲ ਜ਼ਿਆਦਾ ਹੈ, ਉਸ ਦਿਨ ਤਾਂ ਮਤਲਬ ਕਿ ਕਾਫੀ ਘੱਟ ਸੀ। ਤੇ ਇੱਥੋਂ ਦੋਸਤੋ ਅੱਗੇ ਬਾਈ ਹੁਣੀ ਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਕਿ ਕੱਲ੍ਹ ਯਾਨੀ ਕਿ ਪਿਛਲੇ ਦਿਨ ਵੀਡੀਓ ਜਿਹੜਾ ਮਤਲਬ ਕਿ ਪਾਣੀ ਦਾ ਲੈਵਲ ਉਹ ਸਭ ਤੋਂ ਜ਼ਿਆਦਾ ਸੀ, ਪਰ ਹੁਣ ਹੌਲੀ ਹੌਲੀ ਜਿਹੜਾ ਉਹ ਲੈਵਲ ਹੈ ਉਹ ਘਟਦਾ ਮਤਲਬ ਕਿ ਜਾ ਰਿਹਾ। ਤੇ ਇੱਕ ਬਾਈ ਹੋਰ ਯੂਟਿਊਬਰ ਮਤਲਬ ਕਿ ਇਸ ਚੀਜ਼ ਦੀ ਪਿੱਛੋਂ ਪੰਚਕੂਲਾ ਸਾਈਡ ਤੋਂ ਅਪਡੇਟ ਪਾਉਂਦਾ, ਉਹਨਾਂ ਨੇ ਸਵੇਰੇ ਅਪਡੇਟ ਪਾਈ ਹੋਈ ਸੀ ਕਿ ਜਿਹੜੇ ਸੁਖਨਾ ਲੇਕ ਦਾ ਇੱਕ ਗੇਟ ਹੈ ਜਿਹੜਾ ਉਹ ਖੋਲ੍ਹਿਆ ਗਿਆ ਸੀ, ਕਿਉਂਕਿ ਸੁਖਨਾ ਲੇਕ ਵੀ ਓਵਰਫਲੋ ਮਤਲਬ ਕਿ ਖਤਰੇ ਦੇ ਨਿਸ਼ਾਨ 'ਤੇ ਪਹੁੰਚ ਚੁੱਕੀ ਸੀ। ਤੇ ਉਹਦਾ ਸਾਰੀ ਰਾਤ ਦੋਸਤੋ ਜਿਹੜਾ ਇੱਕ ਗੇਟ ਖੁੱਲ੍ਹਾ ਰਿਹਾ ਤੇ ਸਵੇਰੇ ਮਤਲਬ ਕਿ ਉਹਦਾ ਗੇਟ ਆ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਤੇ ਜਿਸ ਨਾਲ ਕਿ ਸੁਖਨਾ ਲੇਕ ਦਾ ਲੈਵਲ ਵੀ ਥੋੜ੍ਹਾ ਡਾਊਨ ਗਿਆ ਤੇ ਇੱਧਰੋਂ ਕੋਈ ਕਿਸੇ ਤਰ੍ਹਾਂ ਦਾ ਦੋਸਤੋ ਕੋਈ ਨੁਕਸਾਨ ਜਿਹੜਾ ਉਹ ਵੀ ਮਤਲਬ ਕਿ ਨਹੀਂ ਹੋਇਆ। ਸੋ ਹੋਰ ਥੋੜ੍ਹਾ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਨਜ਼ਦੀਕ ਤੋਂ। ਲਓ ਜੀ, ਹੁਣ ਤੁਸੀਂ ਆਪਣੀ ਪਿਛਲੀ ਵੀਡੀਓ ਨਾਲ ਦੋਸਤੋ ਕੰਪੇਅਰ ਕਰ ਸਕਦੇ ਹੋ, ਜਿਹੜੇ ਮਤਲਬ ਕਿ ਇੱਥੇ ਤੋਂ ਕਾਫੀ ਦੂਰ ਤੋਂ ਆਪਣੇ ਵਿਊਅਰ ਨੇ ਜਿਹੜੇ ਉਹ ਵੀਡੀਓ ਦੇਖ ਰਹੇ ਨੇ। ਤੇ ਚਲੋ ਵਾਪਸੀ ਹੋ ਰਹੀ ਹੈ ਪਾਣੀ ਦੀ, ਪਾਣੀ ਦਾ ਲੈਵਲ ਸਲੋਲੀ ਸਲੋਲੀ ਦੋਸਤੋ ਜਿਹੜਾ ਉਹ ਘਟਦਾ ਜਿਹੜਾ ਜਾ ਰਿਹਾ, ਜੋ ਕਿ ਚੰਗੀ ਗੱਲ ਹੈ। ਤੋ ਵਿੱਚ ਹੀ ਰਹੇ, ਬਾਹਰ ਨਾ ਨਿਕਲੇ। ਜਿਵੇਂ ਕਿ ਦੋਸਤੋ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਗੱਲਬਾਤ ਕਰਦੇ ਹਾਂ ਕਿ ਬਾਹਰ ਨਿਕਲਿਆ ਤਾਂ ਇੱਥੋਂ ਦੇ ਸਾਈਡਾਂ ਤੇ ਜੋ ਫਸਲਾਂ ਦੇ ਲਈ ਬਹੁਤ ਮਤਲਬ ਕਿ ਇਹ ਨੁਕਸਾਨ ਦਾਇਕ ਜਿਹੜਾ ਹੁੰਦਾ। ਸੋ ਇਹੀ ਅਰਦਾਸ ਬੇਨਤੀ ਆ ਦੁਬਾਰਾ ਤੋਂ ਕਿ ਇਹ ਦੋਸਤੋ ਵਿੱਚ ਵਿੱਚ ਹੀ ਜਿਹੜਾ ਉਹ ਰਹੇ ਤੇ ਬਾਹਰ ਨਾ ਨਿਕਲੇ। ਸੋ ਜਿਸ ਤਰ੍ਹਾਂ ਕਿ ਦੋਸਤੋ ਇਹਦਾ ਲੈਵਲ ਘਟ ਰਿਹਾ, ਉਮੀਦ ਕਰਦੇ ਹਾਂ ਕਿ ਇਹ ਹੋਰ ਵੀ ਮਤਲਬ ਕਿ ਘਟ ਕੇ ਆਪਦੇ ਜੋ ਇਹਦਾ ਮਤਲਬ ਕਿ ਆਮ ਇਹਨਾਂ ਦਿਨਾਂ ਦੇ ਵਿੱਚ ਜੋ ਹੁੰਦਾ ਉਸ ਤਰ੍ਹਾਂ ਇਹ ਹੋਵੇ, ਬਾਹਰ ਨਾ ਨਿਕਲੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਨਾਲ ਆਪਾਂ ਤੁਹਾਨੂੰ ਇੱਕ ਕਲਿੱਪ ਭਾਖੜਾ ਦੀ ਵੀਡੀਓ ਦਾ ਵੀ ਐਡ ਕਰਾਂਗੇ ਨਾਲ, ਕਿ ਭਾਖੜਾ ਕਿਉਂਕਿ ਡੈਮਾਂ ਦੇ ਵਿੱਚ ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੈ ਕਿ ਪਹਾੜੀ ਏਰੀਆ ਦੇ ਵਿੱਚ ਲਗਭਗ ਜਿੰਨੇ ਵੀ ਉੱਤਰਾਂਚਲ, ਜੰਮੂ ਤੇ ਇੱਧਰ ਦੂਸਰਾ ਆਪਣਾ ਹਿਮਾਚਲ, ਉੱਤਰਾਖੰਡ ਵਗੈਰਾ ਜਿੰਨੇ ਵੀ ਪਹਾੜੀ ਏਰੀਏ ਨੇ ਤੋਂ ਸਾਰਿਆਂ ਦੇ ਵਿੱਚ ਬਰਸਾਤ ਮਤਲਬ ਕਿ ਪੂਰੇ ਜ਼ੋਰਾਂ ਸ਼ੋਰਾਂ 'ਤੇ ਹੋ ਰਹੀ ਹੈ। ਟਨਲਾਂ ਦੇ ਅੱਜ ਵੀਡੀਓ ਦੇਖ ਰਹੇ ਸੀ ਦੋਸਤੋ, ਟਨਲਾਂ ਦੇ ਵਿੱਚ ਵੀ ਜਿਹੜਾ ਉਹ ਪਾਣੀ ਮਤਲਬ ਕਿ ਭਰਿਆ ਪਿਆ। ਤੇ ਮੰਡੀ ਦੇ ਲਾਗੇ ਤਾਗੇ, ਮੰਡੀ ਸੌਰੀ ਪੰਦੋਹ ਡੈਮ ਦੇ ਲਾਗੇ ਤਾਗੇ ਤਾਂ ਬਹੁਤ ਮਤਲਬ ਕਿ ਬੁਰੇ ਜਿਹੜੇ ਹਾਲਾਤ ਨੇ। ਸੋ ਡੈਮ ਦੇ ਵਿੱਚੋਂ ਦੋਸਤੋ ਭਾਖੜਾ ਚੱਲ ਕੇ ਆਉਂਦੀ ਹੈ ਤੇ ਭਾਖੜਾ ਦਾ ਮਤਲਬ ਕਿ ਕੀ ਲੈਵਲ ਹੈ ਉਹਦੀ ਵੀ ਦੋਸਤੋ ਤੁਹਾਨੂੰ ਨਾਲ ਕਲਿੱਪ ਐਡ ਕਰਾਂਗੇ। ਸੋ ਵੀਡੀਓ ਨੂੰ ਦੋਸਤੋ ਲਾਸਟ ਤੱਕ ਦੇਖਿਓ। ਤੇ ਚਲੋ ਹੁਣ ਜੀ ਮਿਲਦੇ ਹਾਂ ਆਪਾਂ ਚੱਲ ਕੇ ਭਾਖੜਾ ਤੇ, ਤੇ ਤੁਹਾਨੂੰ ਦਿਖਾਉਂਦੇ ਹਾਂ ਭਾਖੜਾ ਦਾ ਦੋਸਤੋ ਕੀ ਲੈਵਲ ਹੈ।
ਦੋਸਤੋ, ਉੱਪਰ ਅੰਕਲ ਜੀ ਖੜੇ ਨੇ, ਥੱਲੇ ਆ ਜਾਓ, ਆ ਜਾਓ ਥੱਲੇ। ਆ ਡਰਦੇ ਥੱਲੇ ਨਹੀਂ ਆ ਰਹੇ ਹੈਗੇ, ਦੇਖ ਲਓ। ਇਹ ਉਹ ਇੱਧਰ ਹਰੇ ਪਰਨੇ ਵਾਲੇ, ਉਹਨਾਂ ਨੂੰ ਬੁਲਾਈ ਜਾਣਾ, ਨੀਚੇ ਆ ਜਾਓ, ਕਹਿੰਦਾ ਮੈਂ ਆਉਂਦਾ ਨਹੀਂ, ਡਰ ਲੱਗਦਾ। ਚਲੋ ਠੀਕ ਹੈ ਦੋਸਤੋ, ਚੱਲਦੇ ਅੱਗੇ। ਤਾਂ ਲਓ ਜੀ ਦੋਸਤੋ, ਆਪਾਂ ਹੁਣ ਪਹੁੰਚ ਚੁੱਕੇ ਹਾਂ ਭਾਖੜਾ ਦੇ ਉੱਪਰ। ਤੇ ਪਾਣੀ ਭਾਖੜਾ ਦੇ ਵਿੱਚ ਵੀ ਦੋਸਤੋ ਲੈਵਲ ਇਹਦਾ ਜਿਹੜਾ ਮਤਲਬ ਕਿ ਪਹਿਲਾਂ ਨਾਲੋਂ ਥੋੜ੍ਹਾ ਅਪ ਹੀ ਚੱਲ ਰਿਹਾ। ਤੇ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਪਹਿਲਾਂ ਡੈਮਾਂ ਦੇ ਵਿੱਚ ਜਿਹੜਾ ਲੈਵਲ ਆ ਉਹ ਕਾਫੀ ਉੱਤੇ ਆ, ਤੇ ਇਹ ਵੀ ਦੋਸਤੋ ਭਾਖੜਾ ਡੈਮ ਦੇ ਵਿੱਚੋਂ ਹੀ ਨਿਕਲ ਕੇ ਆਉਂਦੀ ਆ। ਤੇ ਇਹ ਹੈ ਜੀ ਸ਼ਤਰਾਣੇ ਜਿਹੜੀ ਦਾ ਜਿਹੜਾ ਪੁਲ ਹੈ ਮੇਨ ਭਾਖੜਾ ਦਾ, ਤੇ ਸਾਹਮਣੇ ਪੈਂਦੀ ਹੈ ਝਾਲ। ਮਤਲਬ ਇਹ ਵੀ ਸਾਡੇ ਏਰੀਏ ਦਾ ਇੱਕ ਸੈਲਫੀ ਪੁਆਇੰਟ ਕਹਿ ਲਓ। ਆਹ ਹੁਣੀ ਦੋ ਦਿਨ ਦੋ ਮਿੰਟ ਪਹਿਲਾਂ ਇੱਥੇ ਬੰਦੇ ਸੈਲਫੀਆਂ ਜਿਹੜੀਆਂ ਉਹ ਲੈਣ ਲੱਗੇ ਹੋਏ ਸੀ। ਸੋ ਇਹ ਬਣਿਆ ਉੱਪਰ ਦੋਸਤੋ ਇਹਦੇ ਪੁਲ, ਜਿਹੜਾ ਕਿ ਆਪਾਂ ਅਕਸਰ ਵੀਡੀਓ ਦੇ ਵਿੱਚ ਤੁਹਾਨੂੰ ਪਹਿਲਾਂ ਕਾਫੀ ਵਾਰ ਦਿਖਾ ਚੁੱਕੇ ਹਾਂ। ਤੇ ਲਓ ਜੀ, ਹੁਣ ਆਪਾਂ ਆ ਗਏ ਦੂਸਰੀ ਸਾਈਡ, ਜਿਹੜੀ ਸਾਈਡ ਭਾਖੜਾ ਅੱਗੇ ਜਾ ਰਹੀ ਆ। ਤੇ ਲੈਵਲ ਤੁਸੀਂ ਦੋਸਤੋ ਭਾਖੜਾ ਦਾ ਵੀ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਸੋ ਇਹ ਸੀ ਦੋਸਤੋ ਆਪਣੀ ਅੱਜ ਦੀ ਘੱਗਰ ਦੀ, ਤੇ ਨਾਲ ਆਪਾਂ ਨੇ ਅੱਜ ਭਾਖੜਾ ਦਾ ਲੈਵਲ ਵੀ ਜਿਹੜਾ ਤੁਹਾਨੂੰ ਅਟੈਚ ਕਰਤਾ। ਤੇ ਜਿਵੇਂ ਕਿ ਦੋਸਤੋ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਵੀ ਆਪਾਂ ਤੁਹਾਨੂੰ ਆਖਿਆ ਕਿ ਆਪਾਂ ਕੋਈ ਡਰਾਉਣ ਧਮਕਾਉਣ ਜਾਂ ਕੋਈ ਕਿਸੇ ਤਰ੍ਹਾਂ ਦਾ ਪੈਨਿਕ ਕ੍ਰੀਏਟ ਕਰਨ ਲਈ ਵੀਡੀਓ ਨਹੀਂ ਬਣਾਉਂਦੇ। ਸਿਰਫ ਇੱਕ ਇਹ ਮਤਲਬ ਕਿ ਆਪਣੇ ਏਰੀਏ ਦੇ ਵਿੱਚ ਦੋ ਜਿਹੜੀਆਂ ਨਦੀਆਂ ਚੱਲਦੀਆਂ ਨੇ, ਭਾਖੜਾ ਲਾ ਲਓ ਜਾਂ ਘੱਗਰ, ਤੇ ਇਹਦਾ ਇੱਕ ਸਿਰਫ ਇੱਕ ਲੈਵਲ ਦਿਖਾਉਣ ਲਈ, ਜਿਵੇਂ ਕਿ ਨਿਊਜ਼ 'ਚ ਚੱਲਦਾ ਉਹਦਾ ਮਤਲਬ ਕਿ ਰਿਐਲਿਟੀ ਦਿਖਾਉਣ ਲਈ ਵੀ ਉਹਦਾ ਲੈਵਲ ਪੱਧਰ ਕੀ ਚੱਲ ਰਿਹਾ, ਉਹ ਦਿਖਾਉਣ ਲਈ ਆਪਾਂ ਦੋਸਤੋ ਵੀਡੀਓ ਪਾਉਂਦੇ ਆ। ਸੋ ਦੋਸਤੋ ਵੀਡੀਓ ਕਿਵੇਂ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ, ਤੇ ਲਾਈਕ ਦੇ ਨਾਲ ਨਾਲ ਦੋਸਤੋ ਹਾਈਪ ਵੀ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਜੇ ਵੀਡੀਓ ਦੋਸਤੋ ਨਹੀਂ ਲੱਗੀ ਤਾਂ ਡਿਸਲਾਈਕ ਕਰ ਦਿਓ, ਕੋਈ ਗੱਲ ਨਹੀਂ, ਆਪਾਂ ਹੋਰ ਬਣਾ ਲਾਂਗੇ। ਸੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸੜਕ ਸਿੱਧੀ ਨਹੀਂ ਹੈਗੀ ਦੇਖ।